ਜੇ ਕਰ ਤੇਲ ਮੁਕੜਨਾ ਦੇ ਲੋਗੇ ਤੇਲ ਮੁਕੜਨਾ ਦੇ ਲੋਗੇ ਮੈਂ ਨਹੀਂ ਹਰਾਗਾ ਜਦੋਂ ਸੂਰਜ ਟੁੱਪਿਆ ਉਹਦੀ ਘਾਟ ਨੂੰ ਪੂਰਾ ਕਰਾਂਗਾ ਹੋ ਜਦੋਂ ਸੂਰਜ ਟੁੱਪਿਆ ਉਸਦੀ ਘਾਟ ਨੂੰ ਪੂਰਾ ਕਰਾਂਗਾ ਯਾਰੋ ਮੈਂ ਕਿ ਜਾਗੇ ਦਾ ਮੈਂ ਇੱਕ ਚਮਕਦਾ ਤਾਰਾ ਹਾਂ ਕਦੇ ਸੋਚਿਆ ਨਹੀਂ ਵਿਚਾਰਾ ਮੈਂ ਇੱਕ ਚਮਕਦਾ ਤਾਰਾ ਹਾਂ ਕਦੇ ਸਮਝਿਆ ਨਹੀਂ ਵਿਚਾਰਾ ਜਦ ਜਦ ਵੀ ਰਾਤਾ ਪਹਿਣੀਂ ਗੀਆਂ ਜਦ ਵੀ ਰਾਤਾ ਪਹਿਣ ਗਈਆਂ ਮੈਂ ਮੋੜ ਮੋੜ ਕੇ ਚੜਾਂਗਾ जदों सूरज डूबा करा गा जो सूरज डूबा उसकी मै जगदा दीवाक जुग निकाल ਮੇਰਾ ਚਾਨਣ ਭਾਵੇਂ ਫਿੱਕਾ ਜਿਹਾ ਮੈਂ ਇੱਕ ਵੀ ਤੁਰ ਬਿਨੂ ਨਿਕਾ ਜਿਹਾ ਮੇਰਾ ਚਾਨਣ ਭਾਵੇਂ ਫਿੱਕਾ ਜਿਹਾ ਕੁਝ ਆਪਣੇ ਵਰਗੇ ਨਾਲ ਰਵਾ ਕੇ ਕੁਝ ਤੁਹਾਡੇ ਵਰਗੇ ਨਾਲ ਰਵਾ ਕੇ ਮੈਂ ਜੰਗ ਲੜਾਂਗਾ ਜਦੋਂ ਸੂਰਜ ਡੁੱਬਿਆ ਉਹਦੀ ਘਾਟ ਨੂੰ ਪੂਰਾ ਕਰਾਂਗਾ ਬੋਲੇ ਬੋ ਸੂਰਜ ਦੇ ਟੁਪੇ ਆ ਉਸ ਦੀ ਕਾਟ ਨੂੰ ਕੂੜਾ ਕਰਾਂਗਾ ਯਾਰੋ ਮੈਂ ਇੱਕ ਜਗ ਦਾ ਜੀਵਾ ਹਾਂ ਯਾਰੋ ਸੂਰਜ ਦਾ ਸਿਰਨਾਵਾ ਮੈਂ ਹਰ ਥਲ ਖੂਤੇ ਵਿੱਚ ਜਾਵਾਂ ਮੈਂ ਸੂਰਜ ਦਾ ਸਿਰਨਾਵਾ ਮੈਂ ਆਰੇ ਖਲਵੇ ਤੁਮ ਜੇ ਵਿੱਚ ਜਾਵਾਂ ਮੈਂ ਮੈਨੂੰ ਕਿਸੇ ਦਾ ਰੱਬ ਮਨਜ਼ੂਰ ਨਹੀਂ ਕਿਸੇ ਦਾ ਰੱਬ ਮਨਜ਼ੂਰ ਨਹੀਂ ਮੈਂ ਖੁਦ ਹੀ ਆਪਣਾ ਕੜਾਂਗਾ ਜਦੋਂ ਸੂਰਜ ਡੁੱਬਿਆ ਉਹਦੀ ਘਾਟ ਨੂੰ ਪੂਰਾ ਕਰਾਂਗਾ ਉਹ ਜਦੋਂ ਸੂਰਜ ਡੁੱਬਿਆ ਉਸਦੀ ਘਾਟ ਨੂੰ ਪੂਰਾ ਕਰਾਂਗਾ ਯਾਰੋ ਮੈਂ ਇੱਕ ਜਗ ਦਾ आखरी मत कर हां एक अर्थां भरी लिया हां मैं शब्द की ताकत हां एक अर्थां भरी लिया हां ਆਪਣੇ ਪਿੰਡਾਂ ਰਾਂਚਣਾ ਦੇ ਸਿਰ ਤੇ ਪਿੰਡ ਧਾਨਰੇ ਦੇ ਸਿਰ ਤੇ ਕੋਈ ਤਾਂ ਨਿ ਤਰਾਗਾ ਜਦੋਂ ਸੂਰਜ ਡੁੱਬਿਆ ਉਹਦੀ ਘਾਟ ਨੂੰ ਪੂਰਾ ਕਰਾਂਗਾ ਹੋ ਜਦੋਂ ਸੂਰਜ ਡੁੱਬਿਆ ਉਸਦੀ ਘਾਟ ਨੂੰ ਪੂਰਾ ਕਰਾਂਗਾ ਮੈਂ ਪੂਰਾ ਕਰਾਂਗਾ